ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ 2022 ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ ਸ਼ੀਤਲ ਅਰੁੰਗਲ ਸਾਹਿਬ ਉਹਨਾਂ ਦੀ ਮੈਂ ਆ ਫੋਟੋ ਸ਼ੇਅਰ ਕਰ ਰਿਹਾ ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ ਕਿਤੇ ਇੱਕ ਫੋਟੋ ਨਹੀਂ ਕਈ ਫੋਟੋਆਂ ਨੇ ਸਾਰੇ ਪਰਿਵਾਰ ਨਾਲ ਰੁੰਗਲ ਸਾਹਿਬ ਤੇ ਸੀਐਮ ਸਾਹਿਬ ਦਾ ਪਰਿਵਾਰ ਇੱਥੇ ਸੀਐਮ ਸਾਹਿਬ ਦੇ ਨਾਲ ਬੈਠੇ ਨੇ ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ ਉਹਨਾਂ ਨੂੰ ਕੱਟੜ ਬੇਈਮਾਨ ਦੱਸਿਆ ਸੋ ਭਗਵੰਤ ਮਾਨ ਜੀ ਮੈਂ ਤਾਂ ਕਹੂੰਗਾ ਆਪ ਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾ ਕੇ ਡਿਬੇਟ ਕਰ ਲੋ ਜਾਂ ਮੇਰੀਆਂ ਗੱਲਾਂ ਸੁਣ ਲੋ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰ ਲੋ ਭਗਵੰਤ ਮਾਨ ਜੀ ਤੁਸੀਂ ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ ਜਦੋਂ ਇਸੇ ਸ਼ੀਤਲ ਅਰੰਗਲ ਨੇ ﺍﻟਜਾਮ ਲਾਏ ਸਨ ਕਿ 25 ਕਰੋੜ ਰੁਪਈਆ ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਂ ਲਿਆ ਸੀਗਾ ਕਿ ਆਪਰੇਸ਼ਨ ਨੋਟਿਸ ਚੱਲ ਰਿਹਾ ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ ਡੈਮੋਕਰੇਸੀ ਦਾ ਜਿਹੜਾ ਮੰਦਰ ਕੋ ਹੁੰਦਾ ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪਿੱਠ ਵੀ ਥਾਪਤ ਪਾਈ ਸੀ ਔਰ ਤੁਸੀਂ ਇਸ ਗੱਲ ਦਾ ਹੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮ.ਐਲ.ਏ ਬਹੁਤ ਦਲੇਰੀ ਨਾਲ ਅੱਜ ਭਾਜਪਾ ਦੇ ਉਲਟ ਲੜ ਰਿਹਾ ਅੱਜ ਉਹੀ ਐਮ.ਐਲ.ਏ ਜੀਦੇ ਸ਼ਿਕਾਇਤ ਦਰਜ ਕਰਾਉਣ ਆਸਤੇ ਤੁਸੀਂ ਆਪ ਦੇ ਨੰਬਰ 2 ਇਨ ਕੈਬਿਨੇਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉਥੇ ਐਫਆਈਆਰ ਦਰਜ ਹੋਈ ਔਰ ਅੱਜ ਤੱਕ ਉਸ ਐਫਆਈਆਰ ਦਾ ਕੱਖ ਨਹੀਂ ਨਿਕਲਿਆ ਇਹ ਤਾਂ ਬੱਚਾ-ਬੱਚਾ ਜਾਣਦਾ ਹੁਣ ਉਸੇ ਤੁਹਾਡੇ ਝੇਤੇ ਨੇ ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ ਆ ਰਮਨ अरोड़ा ਦੀ ਆ ਤੁਹਾਡੇ ਮਾਤਾ ਜੀ ਨਾਲ ਫੋਟੋ ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ ਰਮਨ अरोड़ा ਸਾਹਿਬ ਖਲੋਤੇ ਆ ਦੂਜੀ ਫੋਟੋ ਆ ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ ਔਰ ਆ ਫੋਟੋ ਮਤਲਬ ਕਿ ਤੁਹਾਡੇ ਇਸ ਐਮਐਲਏ ਨਾਲ ਤੁਹਾਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ ਐਮਐਲਏ ਕਿਵੇਂ ਪ੍ਰੋਪਰਟੀ ਜਿਹਨੇ ਕੋਈ ਕਲਨੀ ਪਾਸ ਕਰਨੀ ਹੈ ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਆ ਤੁਹਾਡੇ ਨਾਂ ਤੇ ਤੁਹਾਡੇ ਪਰਿਵਾਰ ਦੇ ਨਾਂ ਤੇ ਇਹ ਐਮਐਲਏ ਲਾਟਰੀ ਵਾਲਿਆਂ ਤੋਂ ਪੈਸੇ ਲੈ ਰਿਆ ਇਹ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਆ ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਿਲੰਦਰ ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ ਤੇ ਵੀ ਇਸ ਐਮਐਲਏ ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸੌਦੀ ਮਦਦ ਐਮਐਲਏ ਕਰਦਾ ਸੀ ਤੁਹਾਡਾ ਰਮਨ अरोड़ा ਜਿਹਦੀ ਮਦਦ ਤੁਹਾਡਾ ਟੱਬਰ ਕਰਦਾ ਸੀ ਮੈਂ ਤਾਂ ਇੱਕੋ ਗੱਲ ਚਾਹੁੰਨਾ ਜੇ ਅੱਜ ਕਿ ਸੱਚ ਸਾਹਮਣੇ ਆਵੇ ਜੇ ਵਾਕੇ ਤੁਹਾਡੀ ਲੱਤਾਂ ਜਾਨ ਹੈਗੀ ਲੱਤਾਂ ਤੁਹਾਡੀਆਂ ਭਾਰ ਝੱਲਦੀਆਂ ਨੇ ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ ਪਰਚਾ ਦਰਜ ਕਰੋ ਤੁਹਾਡਾ ਅਜ਼ੀਜ਼ ਐਮਐਲਏ ਰਿਆ ਅੱਜ ਤੁਹਾਡੇ ਪਰਿਵਾਰ ਦੇ ਖਿਲਾਫ ਤੁਹਾਡੇ ਰਮਨ अरोड़े ਦੇ ਖਿਲਾਫ ਤੁਹਾਡੇ ਭੈਣ ਜੀ ਦੇ ਖਿਲਾਫ ਉਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ ਲਾਟਰੀ ਵਾਲਿਆਂ ਤੋਂ ਪ੍ਰਾਪਰਟੀ ਵਾਲਿਆਂ ਤੋਂ ਹੋਰ ਛਰਾਬ ਵਾਲਿਆਂ ਤੋਂ ਪਤਾ ਨਹੀਂ ਕਿਹਦੀ ਕਿਹਦਾ ਨਾਂ ਲੈ ਗਿਆ ਔਰ ਕਹਿੰਦਾ ਮੈਂ ਸਾਰੇ ਸਬੂਤ ਦਊ ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ ਤੇ ਭਾਈ ਹੁਣ ਜੇ ਕੱਟਰ ਇਮਾਨਦਾਰ ਹੈ ਨਾ ਤੁਸੀਂ ਤੇ ਕੱਟਰ ਇਮਾਨਦਾਰ ਲੋਕਾਂ ਦਾ ਫਰਜ਼ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੂਵ ਕਰਾਉਣੀ ਮਗਰ ਤੁਸੀਂ ਕਰਾਉਣੀ ਨਹੀਂ ਨਾ ਤੁਹਾਡੇ ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ ਹਾਂ ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ ਤੁਸੀਂ ਕਦੇ ਸਾਡਾ ਟੈਸਟ ਲਵੋਗੇ ਕਦੇ ਕਹੇ ਦਾ ਟੈਸਟ ਲਵੋਗੇ ਗੱਲ ਇੱਧਰ ਉੱਧਰ ਦੀ ਗੱਲ ਕਰੋਗੇ ਪਤੇ ਦੀ ਗੱਲ ਨਹੀਂ ਕਰੋਗੇ ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਈ ਆ ਥੋੜਾ ਬੰਦਾ ਹੈ ਤੁਹਾਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ ਔਰ ਇਹ ਮਿੰਟ ਦੋ ਲਾਏ ਤੁਸੀਂ ਅਰਵਿੰਦ ਕੇਜਰੀ ਆਲ ਤੇ ਪਰਚਾ ਦੇਣ ਨੂੰ ਸੀਬੀਆਈ ਤੇ ਆਈਡੀ ਦੀ ਕਿਉਂ ਨਾ ਜੇ ਪੀਪੀ ਦਾ ਐਡਾ ਲੀਡਰ ਜਿਹਨੂੰ ਤੁਸੀਂ ਹੁਣ ਟਿਕਟ ਦਿੱਤੀ ਆ ਐਡੇ ਸੀਰੀਅਸ aarop ਲਾ ਰਿਹਾ ਤੇ ਤੁਸੀਂ ਕਿਉਂ ਨਹੀਂ ਫਿਰ ਸੀਬੀਆਈ ਤੋਂ ਜਾਂ ਆਈਡੀ ਤੋਂ ਇਨਕੁਆਇਰੀ ਕਰਾਉਂਦੇ ਮਗਰ ਤੁਸੀਂ ਕਰਾਉਣੀ ਨਹੀਂ ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ ਤੁਹਾਡੀ ਸੈਟਿੰਗ ਹੈ ਤੁਹਾਡੇ ਨਾਲ ਰਲ ਕੇ ਖੇਡਦਾ ਔਰ ਇਹ ਗੱਲ ਸਪਸ਼ਟੀ ਹੋ ਜਾਣੀ ਹੈ ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟਾ ਕਿ ਉਹ ਇਮਾਨਦਾਰ ਕਿੱਡਾ ਕਾ ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ ਕਿਉਂਕਿ ਆਰੋਗ ਕੌਣ ਲਾ ਰਿਹਾ ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ ਇਹ ਸਾਹਮਣੇ ਆ ਜਾਊਗਾ ਇਸ ਲਈ ਅਸੀਂ ਤਾਂ ਬੜੇ ਆਸ ਉਮੀਦ ਕਰਦੇ ਆ ਕਿ ਜਿਹੜਾ ਆਪਦੇ ਆਪ ਨੂੰ ਕੱਟਰ ਇਮਾਨਦਾਰ ਕਹਿੰਦਾ ਹੁਣ ਕੋਈ ਇਨਕੁਆਇਰੀ ਕਰਾਵੇ ਔਰ ਸੱਚ ਸਾਹਮਣੇ ਲਿਆਵੇ ਔਰ ਜੇ ਵਾਕਏ ਦਮ ਹੈ ਤੇ ਉਹਦੇ ਨਾਲ ਡਿਬੇਟ ਕਰ ਲਵੇ ਡਿਬੇਟ ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਜੇ ਭਗਵੰਤ ਮਾਨ ਸੱਚਾ ਤੇ ਉਹਦੀ ਸਚਾਈ ਸਾਹਮਣੇ ਆਜੂ ਉਹਦੀ ਇਮਾਨਦਾਰੀ ਸੱਚ ਸਾਹਮਣੇ ਆਜੂ ਤੇ ਜੇ ਸ਼ੀਤਲ ਸੱਚਾ ਤੇ ਉਹਦੀ ਗੱਲ ਸਾਹਮਣੇ ਆਜੂ ਮਗਰ ਪਬਲਿਕ ਦਾ ਜਾਣਨ ਦਾ ਹੱਕ ਹੈ ਤੁਸੀਂ ਲੋਕਾਂ ਦੇ ਨਮਾਇੰਦੇ ਹੋ ਔਰ ਇਸ ਕਰਪਸ਼ਨ ਦੇ ਉੱਤੇ ਇੰਡੀਆ ਅਗੇਂਸਟ ਕਰਪਸ਼ਨ ਚ ਤੁਸੀਂ ਬੜਾ ਰੌਲਾ ਪਾਇਆ ਲੋਕ ਜਾਣਦੇ ਤੁਸੀਂ ਕਿੱਡੇ ਕਮਾਨਦਾਰ ਹੋ ਮਗਰ ਇਹ ਮੌਕਾ ਮਿਲਿਆ ਕਿ ਸਚਾਈ ਸਾਹਮਣੇ ਆਵੇ ਔਰ ਜੋ ਪੰਜਾਬ ਦੇ ਦਫ਼ਤਰਾਂ ਚ ਜੋ ਪੰਜਾਬ ਦੇ ਅਫਸਰਾਂ ਚ ਜੋ ਪੰਜਾਬ ਦੀ ਸਰਕਾਰ ਰੇਤ ਮਾਫੀਆ ਤੇ ਸ਼ਰਾਬ ਮਾਫੀਆ ਤੇ ਚੱਲ ਰਹੀ ਹੈ ਇਹ ਸਭ ਦੁਨੀਆ ਜਾਣਦੀ ਹੈ ਨਗਰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਜੂ ਜੇ ਤੁਸੀਂ ਇਸ ਮੁੱਦੇ ਤੇ ਗੰਭੀਰਤਾ ਵਿਖਾਈ ਔਰ ਇਸ ਮੁੱਦੇ ਤੇ ਤੁਸੀਂ ਇੰਡੀਪੈਂਡੈਂਟ ਜੇ ਇਨਕੁਆਇਰੀ ਮਾਰਕ ਕੀਤੀ ਜੇ ਭੱਜੇ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਭਗਵੰਤ ਮਾਨ ਬੋਲਦਾ ਕੁਛ ਹੈ ਤੇ ਕਰਦਾ ਕੁਛ ਹੈ ਬਹੁਤ ਬਹੁਤ